ਹਾਥੀ ਵਾਲਾ ਬਟਨ ਦਬਾਉਣਾ, ਹਿੱਸਾ ਦੇਸ਼ ਵਿੱਚ ਪਾਉਣਾ। ਹਾਥੀ ਵਾਲਾ ਬਟਨ ਦਬਾਉਣਾ, ਹਿੱਸਾ ਦੇਸ਼ ਵਿੱਚ ਪਾਉਣਾ। ਤੈਨੂੰ ਬਹੁਜਨ ਮੰਨਾਂਗੇ ਤਾਂ ਬੰਦਿਆ, ਕਹਿ ਦੇ ਹਾਂ ਬੰਦਿਆ, ਕਹਿ ਦੇ ਹਾਂ ਬੰਦਿਆ। ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪ ਸਾਰਿਆਂ ਨੂੰ ਅਹ, ਬਲਵਿੰਦਰ ਜਲੰਧਰ, ਬਲਵਿੰਦਰ, ਬਲਵਿੰਦਰ ਚਾਹੀਦਾ, ਜਲੰਧਰ ਚਾਹੀਦਾ, ਬਲਵਿੰਦਰ ਚਾਹੀਦਾ। ਇਹ ਬਸ ਐਮਪੀ ਬਲਵਿੰਦਰ ਚਾਹੀਦਾ। ਤੇ ਬਸ ਥੋੜੇ ਲਫ਼ਜ਼ਾਂ ਵਿੱਚ ਹੀ ਸ਼ਾਰਟਕਟ ਹੀ ਆਪ ਆਪ ਜੀ ਨੂੰ, ਇਹ ਬੀਜੇਪੀ ਨੂੰ ਭਜਾਓ, ਬੀਐਸਪੀ ਲਿਆਓ, ਦੇਸ਼ ਬਚਾਓ, ਨੀਲਾ ਝੰਡਾ ਲਹਿਰਾਓ, ਹਾਥੀ ਵਾਲਾ ਬਟਨ ਦਬਾਉਣਾ, ਬੀਐਸਪੀ ਨੂੰ ਜਿਤਾਉਣਾ। ਤੁਹਾਨੂੰ ਬਹੁਜਨ ਮੰਨਾਂਗੇ ਤਾਂ ਬੰਦਿਆ, ਕਹਿ ਦੇ ਹਾਂ ਬੰਦਿਆ, ਉਹ ਕਹਿ ਦੇ ਹਾਂ ਬੰਦਿਆ, ਕਹਿ ਦੇ ਹਾਂ ਬੰਦਿਆ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਰੇ ਹੀ ਸਾਥੀ ਬੋਲਣਾ ਚਾਹੁੰਦੇ ਆ, ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ ਆ ਕਿਉਂਕਿ ਸਾਰਿਆਂ ਦੇ ਮਨ ਦੇ ਵਿੱਚ ਉਤਸ਼ਾਹ ਆ। ਚਲੋ,
ਇੱਦਾਂ ਬੋਲੋ ਭਾਜੀ।
ਸਾਰਿਆਂ ਦੇ ਮਨ 'ਚ ਉਤਸ਼ਾਹ ਆ ਜੀ। ਸੋ ਮੈਂ ਅਖੀਰ ਦੇ ਵਿੱਚ ਸਾਡੇ ਸੀਨੀਅਰ ਸਾਥੀ, ਸਾਡੇ ਸਤਿਕਾਰਯੋਗ ਚਾਚਾ ਜੀ ਸੁਰਜੀਤ ਪਾਲ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਏ ਹੋਏ ਸਾਰੇ ਹੀ ਸਾਥੀਆਂ ਦਾ ਧੰਨਵਾਦ।
ਹੈਲੋ ਹੈਲੋ, ਜੈ ਭੀਮ, ਜੈ ਭੀਮ। ਸਭ ਤੋਂ ਪਹਿਲਾਂ ਜਿੰਨੇ ਸਾਡੇ ਸਾਥੀ ਆਏ ਆ, ਤਾਂ ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪਾਰਟੀ ਨੂੰ ਜੁਆਇਨ ਜੁਆਇਨ ਕੀਤਾ। ਸੋ ਸਾਡੇ ਆਪਣੇ ਬਲਵਿੰਦਰ ਕੁਮਾਰ ਜੀ, ਜੋ ਕਿ ਸੱਚੇ ਸੁੱਚੇ, ਜਿਨ੍ਹਾਂ ਵਿੱਚ ਕੋਈ ਦਾਗ ਨਹੀਂ ਹੈ, ਉਹਨਾਂ ਨੇ ਆ ਕੇ ਆਪਣਾ ਜੋ ਵੀ ਭਾਸ਼ਣ ਦਿੱਤਾ, ਸਾਨੂੰ ਜੋ ਵੀ ਸਮਝਾਇਆ, ਅਸੀਂ ਉਹਨਾਂ ਦੀਆਂ ਗੱਲਾਂ ਤੇ ਉਤਰਨਾ, ਉਹਨਾਂ ਦੀ ਵੋਟਾਂ ਦੇ ਨਾਲ ਉਹਨਾਂ ਦੇ ਆਪਾਂ ਨੂੰ ਜਿਤਾਉਣਾ। ਤੇ ਜਲੰਧਰ ਵਿੱਚੋਂ ਅਗਰ ਆਪਾਂ ਉਹਨਾਂ ਨੂੰ ਜਿਤਾਵਾਂਗੇ, ਉਹ ਸਾਡੇ ਨਾਲ ਖੜੇ ਆ ਹਰ ਟਾਈਮ, ਕੋਈ ਵੀ ਕੰਮ ਹੋਵੇ, ਕਿੱਥੇ ਵੀ ਹੋਵੇ, ਸਾਡੀ ਪਾਰਟੀ ਸਾਰਿਆਂ ਦੇ ਨਾਲ ਜਾਊਗੀ। ਸੋ ਇੰਨੀਆਂ ਗੱਲਾਂ ਕਰਦੇ ਹੋਏ ਮਾਫੀ ਚਾਹੁੰਦਾ।
ਠੀਕ ਹੈ ਜੀ, ਧੰਨਵਾਦ ਜੀ ਸਾਰੇ।